ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੇਰਾ ਸਟੇਟ ਹੈ ਪੰਜਾਬ। ਦੋਸਤੋ, ਕੱਲ ਮੈਚ ਹੋਇਆ ਚੈਂਪੀਅਨ ਟਰਾਫੀ ਦਾ, ਭਾਰਤ ਬਨਾਮ ਬੰਗਲਾਦੇਸ਼। ਬੰਗਲਾਦੇਸ਼ ਦੇ ਸਪੇਰੇ ਜਿਹੜਾ ਬੜਾ ਨਾਗਨ ਡਾਂਸ ਕਰਦੇ ਨੇ, ਕੱਲ ਭਾਰਤੀ ਸਪੇਰਿਆਂ ਨੇ ਚੰਗੀ ਤਰ੍ਹਾਂ ਉਹਨਾਂ ਦੀ ਬੀਨ ਵਜਾਈ, ਨਾਲ ਹੀ ਉਹਨਾਂ ਦੀ ਬੈਂਡ ਵਜਾਈ। ਫਿਰ ਉਹਨਾਂ ਨੂੰ ਕੀਲ ਲਿਆ, ਕੀਲ ਕੇ ਪਟਾਰੀ ਚ ਲਿਆ ਕਰ ਬੰਦ। ਉਹ ਪਟਾਰੀ ਸੁੱਟਤੀ, ਜਦੋਂ ਸੁੱਟੀ ਉਹ ਸਿੱਧੀ ਚਲੀ ਗਈ, ਸਿੱਧੀ ਚਲੀ ਗਈ ਲਾਹੌਰ। ਉੱਥੋਂ ਫੜ ਲਈ ਬੜਬੜ ਆਜਮ ਨੇ। ਸੋ ਬੜਬੜ ਨੇ ਬੜਬੜ ਆਜਮ ਦੇ ਹੱਥ ਅਕੀ ਪਾਪੜ ਆਜਮ, ਮੁਗਲ ਆਜਮ, ਉਹ ਸੋਰੀ ਯਾਰ, ਬਾਬਰ ਆਜਮ ਦੇ ਹੱਥ ਆ ਗਈ। ਸੋ ਉਹ ਪਟਾਰੀ ਦੇ ਵਿੱਚ ਹੁਣ ਵੇਖੇਗਾ ਨਾਗਨ ਜਿਹੜੀ ਹੈ, ਉਹਨੂੰ ਮੈਂ ਕਿਹੜੇ ਹਿਸਾਬ ਨਾਲ ਰੱਖਣਾ, ਉਹਦੇ ਦੰਦ ਕਿਵੇਂ ਖੱਟੇ ਕਰਨੇ ਆ, ਇਹਦਾ ਜ਼ਹਿਰ ਕਿਵੇਂ ਕੱਢਣਾ। ਉਹਨੇ ਦੰਦ ਪੁੱਟਣੇ ਨੇ ਕਿਉਂਕਿ ਉਹਨਾਂ ਦਾ ਅੱਗੇ ਮੈਚ ਹੋਣਾ ਆਪਣਾ ਭੰਗੜਾ ਦੇਸ਼ ਨਾਲ, ਤੇ ਭੰਗੜਾ ਦੇਸ਼ ਦਾ ਭੰਗੜਾ ਕਿਵੇਂ ਕਰਾਉਣਾ, ਤੇ ਉਸ ਤੋਂ ਬਾਅਦ ਉਹ ਉਹਦੇ ਤੇ ਰਿਹਰਸਲ ਕਰਨਗੇ ਨਾਗਨ ਤੇ। ਸੋ ਦੋਸਤੋ, ਕੱਲ੍ਹ ਜਿਹੜਾ ਮੈਚ ਹੋਇਆ ਇਹਦੇ 'ਚ ਮੁਹੰਮਦ ਸ਼ਮੀ ਫਿਰ ਚਮਕਿਆ, ਉਹਨੇ ਮਾਰਿਆ ਪੰਜਾ ਤੇ ਬੰਗਲਾਦੇਸ਼ ਕਰਤਾ ਨੰਗਾ, ਵਿੱਚੇ ਵਿੱਚ ਮੈਦਾਨ ਦੇ ਦੌੜਾਇਆ, ਖੜਾ ਕਰਤਾ ਪੰਗਾ ਉਹਨਾਂ ਲਈ। ਸੋ ਦੋਸਤੋ, ਬਹੁਤ ਵਧੀਆ ਮੈਚ ਸੀ ਔਰ ਪੰਜ ਵਿਕਟਾਂ ਡਿੱਗ ਗਈਆਂ ਪਹਿਲੇ ਦੋ ਓਵਰਾਂ 'ਚ, ਦੋ ਵਿਕਟਾਂ ਦੋ ਰਨ, ਬੜਾ ਮਜ਼ਾ ਆਇਆ। ਬਾਈ ਤੇਈ ਤੇ ਤਿੰਨ ਹੈ, ਉਨੱਤੀ ਤੇ ਸਰ ਤਿੰਨ ਤੇ ਪੈਂਤੀ ਤੇ ਜਾ ਕੇ ਚਾਰ ਤੇ ਫਿਰ ਹੋਈਆਂ ਪੰਜ। ਆ ਗਿਆ ਜਦੋਂ ਆਪਣਾ ਅਕਸ਼ਰ ਪਟੇਲ, ਉਹਨੇ ਬਣਾਤੀ ਇਹਨਾਂ ਦੀ ਰੇਲ। ਪਹਿਲੀ ਬਾਲ ਤੇ ਉਹਨੇ ਆਊਟ ਕਰਿਆ, ਦੂਜੀ ਬਾਲ ਤੇ ਆਊਟ ਕਰਿਆ, ਤੀਜੀ ਬਾਲ ਬਾਈ ਆਊਟ ਸੀ ਔਰ ਉਹਦੀ ਬਣਨੀ ਸੀ ਹੈਟ੍ਰਿਕ। ਹੈਟ੍ਰਿਕ ਬਣ ਜਾਂਦੀ ਤਾਂ ਆਈ ਸੀ ਸੀ ਚੈਂਪੀਅਨ ਟਰੋਫੀ ਦੀ ਇਹ ਦੂਜੀ ਹੈਟ੍ਰਿਕ ਹੋਣੀ ਸੀ। ਇਸ ਤੋਂ ਪਹਿਲਾਂ ਕਿਸੇ ਹੋਰ ਖਿਡਾਰੀ ਦੇ ਨਾਮ ਹੈ, ਬਹੁਤ ਵੱਡਾ ਕਾਰਨਾਮਾ ਹੋ ਜਾਣਾ ਸੀ, ਹਿਸਟਰੀ ਬਣ ਜਾਣੀ ਸੀ, ਹਿਸਟਰੀ ਵਿੱਚ ਨਾਮ ਦਰਜ ਹੋ ਜਾਣਾ ਸੀ, ਪਰ ਕਿਸਮਤ ਨੂੰ ਨਹੀਂ ਸੀ ਮਨਜ਼ੂਰ। ਸਿੱਧਾ ਕੈਚ, ਬਹੁਤ ਸ਼ਾਨਦਾਰ ਇੱਕ ਸਿੰਪਲ ਕੈਚ ਗਿਆ ਰੋਹਿਤ ਸ਼ਰਮਾ ਦੇ ਹੱਥਾਂ ਵਿੱਚ ਔਰ ਰੋਹਿਤ ਸ਼ਰਮਾ ਉਹ ਕੈਚ ਨੂੰ ਲਪਕ ਨਹੀਂ ਪਾਏ, ਡਿੱਗ ਗਏ। ਉਸ ਤੋਂ ਬਾਅਦ ਉਹ ਆਪਣੇ ਆਪ ਤੇ ਇੰਨਾ ਦੁਖੀ, ਅਫਸੋਸ ਔਰ ਇੰਨੇ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਚਲੇ ਗਏ। ਉਹਨਾਂ ਨੇ ਧਰਤੀ ਤੇ ਤਿੰਨ ਚਾਰ ਵਾਰੀ ਆਪਣਾ ਹੱਥ ਪਟਕਿਆ, ਬਹੁਤ ਜ਼ਿਆਦਾ ਉਹਨਾਂ ਨੂੰ ਆਪਣੇ ਆਪ ਤੇ ਗੁੱਸਾ ਆਇਆ, ਲਾਹਨਤ ਪਾਈ ਉਹਨਾਂ ਨੇ ਆਪਣੇ ਆਪ ਨੂੰ। ਸੋ ਦੋਸਤੋ, ਕੋਈ ਵੀ ਖਿਡਾਰੀ ਗਲਤੀ ਨਹੀਂ ਕਰਦਾ, ਜਾਣ ਬੁੱਝ ਕੇ ਕੈਚ ਨਹੀਂ ਛੱਡਦਾ, ਜਾਣ ਬੁੱਝ ਕੇ ਆਊਟ ਨਹੀਂ ਹੁੰਦਾ। ਇਹ ਬੰਦਾ ਆਪਣੀ ਕੋਸ਼ਿਸ਼ ਕਰਦਾ ਸੌ ਪਰਸੈਂਟ ਔਰ ਜੇ ਨਹੀਂ ਉਹਦੇ ਵਿੱਚ ਨਤੀਜਾ ਸਹੀ ਨਿਕਲਦਾ ਤਾਂ ਬੰਦਾ ਜਿਹੜਾ ਇਨਸਾਨ ਹੈ, ਗਲਤੀਆਂ ਦਾ ਪੁਤਲਾ ਹੈ। ਕੋਈ ਗੱਲ ਨਹੀਂ, ਅਕਸ਼ਰ ਪਟੇਲ ਅੱਜ ਨਹੀਂ ਤਾਂ ਕੱਲ੍ਹ ਆਪਾਂ ਫਿਰ ਬਣਾਵਾਂਗੇ ਇਹਨਾਂ ਦੀ ਰੇਲ। ਸੋ ਇਹ ਤਰਲੇ ਲੈ ਰਹੀ ਸੀ ਬੰਗਲਾਦੇਸ਼, ਇੱਦਾਂ ਲੱਗ ਰਿਹਾ ਸੀ ਕਿ ਸੱਤਰ ਅੱਸੀ ਨੱਬੇ ਰਨ ਦੇ ਵਿੱਚ ਵਿੱਚ ਸਾਰੀ ਆਲ ਆਊਟ ਹੋਣ ਵਾਲੀ ਹੈ। ਫਿਰ ਆਪਣਾ ਇੱਦਾਂ ਲੱਗਿਆ ਜਦੋਂ ਕੈਚ ਛੁੱਟ ਗਿਆ ਉਹਦਾ, ਕੀ ਨਾਮ ਹੈ ਜਿਹੜੇ ਬੱਲੇਬਾਜ਼ ਦਾ, ਰਿਓਦੋ ਇੱਦਾਂ ਕਰਕੇ ਨਾਮ ਹੈ ਕੋਈ, ਉਹਨੇ ਹੌਲੀ ਹੌਲੀ ਮਾਰਿਆ ਸੈਂਕੜਾ। ਦੇਖੋ ਇੱਥੇ ਫਿਰ ਕਿੰਨੀ ਇੱਕ ਛੋਟਾ ਜਿਹਾ ਖਮਿਆਜਾ, ਛੋਟੀ ਜਿਹੀ ਗਲਤੀ ਕਿੰਨੀ ਭਾਰੀ ਪਈ। ਉਹ ਬੰਦਾ ਸੈਂਕੜਾ ਮਾਰ ਕੇ ਗਿਆ ਅਤੇ ਦੋ ਸੌ ਅਠਾਈ ਰਨ ਕਰ ਗਏ ਇਹ।
ਇੱਕ ਸਮੇਂ ਜਿਹੜੇ ਸੌ ਰਨ ਦੇ ਵਿੱਚ ਆਊਟ ਹੋ ਰਹੇ ਸੀ, ਫਿਰ ਇੱਦਾਂ ਲੱਗਦਾ ਸੀ ਚੱਲ ਡੇਢ ਸੌ ਰਨ ਬਣਾ ਲੈਣਗੇ, ਇੱਦੋਂ ਵੱਧ ਨਹੀਂ ਬਣਾ ਪਾਉਂਦੇ। ਉਹ ਦੋ ਸੌ ਅਠਾਈ ਦਾ ਸਕੋਰ ਬਣਾ ਕੇ ਗਏ। ਲੋਕਾਂ ਨੂੰ ਇੰਝ ਲੱਗਿਆ ਬਹੁਤ ਛੋਟਾ, ਛੋਟਾ ਨਹੀਂ, ਬਹੁਤ ਮੋਟਾ ਹੋ ਗਿਆ ਉਹ ਵੀ, ਕਿਉਂਕਿ ਹਰਸ਼ਿਤ ਰਾਣਾ ਨੇ ਵੀ ਤਿੰਨ ਵਿਕਟਾਂ ਲਈਆਂ ਅਤੇ ਪੰਜ ਵਿਕਟਾਂ ਲਈਆਂ ਇਹਨੇ ਮੁਹੰਮਦ ਸ਼ਮੀ ਨੇ ਅਤੇ ਅਕਸ਼ਰ ਪਟੇਲ ਨੇ ਦੋ ਲਈਆਂ, ਇੱਕ ਅੱਧੀ ਸ਼ਾਇਦ ਕੁਲਦੀਪ ਨੂੰ ਮਿਲੀ, ਸਾਰਿਆਂ ਨੂੰ ਮਿਲ ਗਈਆਂ ਅਤੇ ਇਹ ਆਲ ਆਊਟ ਹੋ ਗਈ ਦੋ ਸੌ ਅਠਾਈ ਰਨ 'ਤੇ। ਜਦੋਂ ਓਪਨਿੰਗ ਜੋੜੀ ਆਉਂਦੀ ਹੈ ਤਾਂ ਗਿੱਲ ਰੋਹਿਤ ਬੜੀ ਸ਼ਾਨਦਾਰ ਸ਼ੁਰੂਆਤ ਕਰਦੇ ਨੇ। ਪਹਿਲੇ ਵਿਕਟ ਲਈ ਉਣਹੱਤਰ ਰਨ ਦੀ ਸਾਝੇਦਾਰੀ ਕੀਤੀ। ਹਾਂ, ਇਹਦੇ ਵਿੱਚ ਗਿੱਲ ਦਾ ਟੱਚ, ਕਲਾਸੀਕਲ ਬੈਟਿੰਗ ਬਹੁਤ ਵਧੀਆ ਔਰ ਬਹੁਤ ਵਧੀਆ ਸ਼ਾਟ ਮਿਲੇ। ਰੋਹਿਤ ਸ਼ਰਮਾ ਜਿਹੜੇ ਸੀ ਆਪਣੀ ਫਾਰਮ ਨਾਲ ਜੂਝ ਰਹੇ ਨੇ, ਪਰੇਸ਼ਾਨ ਸੀਗੇ, ਬਾਲ ਬੱਲੇ 'ਤੇ ਆ ਨਹੀਂ ਸੀ ਰਹੀ ਔਰ ਉਹਨਾਂ ਨੂੰ ਕੁਛ ਸੁੱਝ ਨਹੀਂ ਸੀ ਰਿਹਾ, ਲੱਗ ਨਹੀਂ ਸੀ ਰਿਹਾ ਵੀ ਕਿੱਧਰ ਨੂੰ ਸ਼ਾਟ ਮਾਰਾਂ। ਉਬੜ ਖੋਬੜ ਸ਼ਾਟਿੰਗ ਕਰਦੇ ਕਰਦੇ ਉਹ ਕੁਛ ਰਨ ਇਕਤਾਲੀ ਪਤਾ ਨਹੀਂ ਤਰਤਾਲੀ ਕਰ ਗਏ। ਜ਼ਰੂਰ ਉਹ ਟੀਮ ਦੀ ਜਿੱਤ ਦੇ ਵਿੱਚ ਅਹਿਮ ਯੋਗ ਯੋਗ ਜ਼ਰੂਰ ਪਾ ਗਏ, ਪਰ ਉਹਨਾਂ ਦੀ ਜਿਹੜੀ ਪਾਰੀ ਤੋਂ ਲੱਗਦਾ ਸੀ ਕਿ ਉਹ ਪੂਰੀ ਤਰ੍ਹਾਂ ਅਜੇ ਵੀ ਫਾਰਮ ਵਿੱਚ ਨਹੀਂ ਹੈਗੇ। ਉਸ ਤੋਂ ਬਾਅਦ ਆਉਂਦੇ ਨੇ ਕੋਹਲੀ ਸਾਹਿਬ। ਕੋਹਲੀ ਨੇ ਵੀ ਬੇਸ਼ੱਕ ਬਾਈ ਰਨ ਬਣਾਏ, ਜਿੱਤ ਦੇ ਵਿੱਚ ਉਹ ਵੀ ਅਹਿਮ ਨੇ, ਪਰ ਕੋਹਲੀ ਦੇ ਵੀ ਸ਼ਾਟ ਬਾਹਲੇ ਨਿਰਾਲੇ ਨਹੀਂ ਸੀਗੇ। ਉਸ ਤੋਂ ਬਾਅਦ ਅਕਸ਼ਰ ਪਟੇਲ ਜਲਦੀ ਆਊਟ ਹੋ ਗਿਆ।
ਸ਼੍ਰੇਅਸ ਅਈਅਰ ਹੋ ਗਏ।
ਚਾਰ ਵਿਕਟ ਡਿੱਗਣ ਤੋਂ ਬਾਅਦ ਭਾਰਤ ਵੀ ਡਿਪਰੈਸ਼ਨ 'ਚ ਸੀਗੀ। ਕੇ ਐਲ ਰਾਹੁਲ ਜਿਹੜਾ ਇਹ ਵੀ ਵਧੀਆ ਨਹੀਂ ਖੇਡ ਰਿਹਾ ਪਿਛਲੇ ਜਿਹੜੇ ਮੈਚ ਹੋਏ ਨੇ, ਔਰ ਇੱਥੇ ਵੀ ਆਪਣੀ ਫਾਰਮ ਨਾਲ ਜੂਝਦਾ ਹੋਇਆ ਹੌਲੀ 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 ਅੱਗੇ ਨੂੰ ਵਧਿਆ। ਇੱਕ ਸਮੇਂ ਉਹਦਾ ਕੈਚ ਛੁੱਟ ਗਿਆ, ਨਹੀਂ ਤਾਂ ਉੱਥੇ ਜੇ ਪੰਜ ਵਿਕਟ ਹੋ ਜਾਂਦੇ, ਅਜੇ ਡੇਢ ਕੁ ਸੌ ਰਨ ਸੀ, ਤਾਂ ਟੀਮ ਨੇ ਫਿਰ ਸੰਕਟ ਵਿੱਚ ਆ ਜਾਣਾ ਸੀ। ਸੋ ਉੱਥੋਂ ਬਚੇ, ਉਹ ਜੀਵਨਦਾਨ ਮਿਲਿਆ ਤਾਂ ਅੰਤ ਵਿੱਚ ਨਾਟ ਆਊਟ ਰਹੇ ਔਰ ਗਿੱਲ ਨੇ ਮਾਰਿਆ ਸੈਂਕੜਾ, ਬਣਾਏ ਇੱਕ ਸੌ ਇੱਕ ਰਨ, ਇੱਕ ਸੌ ਇੱਕ ਪਰਸੈਂਟ ਜਿੱਤ, ਵਧੀਆ ਜਿੱਤ, ਗਿੱਲ ਪੂਰਾ ਹਿੱਟ। ਔਰ ਗਿੱਲ ਨੇ ਇਹਨਾਂ ਦੀ ਜੰਮ ਕੇ ਕੱਢੀ ਹਿੱਲ। ਆ ਬੜਬੜ ਆਜਮ, ਮੁਗਲੇ ਆਜਮ, ਪਾਪੜ ਆਜਮ, ਉਹ ਸੋਰੀ ਯਾਰ, ਇਹਦਾ ਨਾਮ ਹੈ ਬਾਬਰ ਆਜਮ, ਮੈਨੂੰ ਨਾਂ ਨਹੀਂ ਯਾਦ ਰਹਿੰਦਾ, ਮੈਂ ਤਾਂ ਇਹਦਾ ਕਿੰਨੇ ਉਲਟਾ ਜਿਹਾ ਨਾਮ ਹੈ। ਸੋ ਇਹਨੂੰ ਹੁਣ ਪੈ ਗਈ ਜੇ ਫਿਕਰ। ਕੱਲ੍ਹ ਇਹਨਾਂ ਨੇ ਪੂਰਾ ਲੱਗ ਕੇ ਮੈਚ ਦੇਖਿਆ ਟੀ ਵੀ 'ਤੇ। ਹੁਣ ਤੇਈ ਤਰੀਕ ਨੂੰ ਇਹਨਾਂ ਦੇ ਆਖਰੀ ਕਿੱਲ ਇਹਨਾਂ ਦੇ ਵੀ ਠੁੱਕਣੀ ਹੈ ਔਰ ਇਹਨਾਂ ਦੇ ਵੀ ਹਿੱਲ ਕੱਢਣੀ ਹੈ ਗਿੱਲ ਨੇ। ਗਿੱਲ ਨੇ ਲਾ ਦੇਣਾ ਪੂਰਾ ਟਿੱਲ ਅਤੇ ਇਹਨਾਂ ਨੇ ਜਾਣਾ, ਪਾਕਿਸਤਾਨੀ ਪਹਿਲਾਂ ਹੀ ਗਏ ਨੇ ਹਿੱਲ। ਸੋ ਗਿੱਲ ਨੇ ਫਿਰ ਧੁੰਮਾਂ ਪਵਾਈਆਂ ਨੇ ਪੂਰੀ ਦੁਨੀਆ 'ਚ, ਉਹਦੀ ਆਪਣੀ ਕਲਾਸੀਕਲ ਬੱਲੇਬਾਜ਼ੀ, ਕਲਾਸੀਕਲ ਸ਼ਾਟਸ ਨੇ ਹੱਲਾ ਮਚਾਇਆ ਹੋਇਆ। ਔਰ ਆਹ ਨਾਗਣਾ ਨੂੰ ਪਹਿਲਾਂ ਠੋਕਿਆ ਸੀ ਮੋਦੀ ਸਾਹਿਬ ਨੇ ਧਰ ਕੇ, ਜਦੋਂ ਇਹਨਾਂ ਦੇ ਦੇਸ਼ ਵਿੱਚ ਖਲਬਲੀ ਮਚੀ ਸੀ। ਹੁਣ ਠੋਕਤਾ ਰਹਿੰਦੀ ਖੁੰਦੀ ਖੇਡ ਦੇ ਮੈਦਾਨ ਦੇ ਵਿੱਚ ਗਿੱਲ ਹੋਰਾਂ ਨੇ ਠੋਕਤਾ, ਉੱਧਰੋਂ ਸ਼ੰਮੀ ਨੇ ਠੋਕਤਾ, ਉੱਧਰੋਂ ਅਕਸ਼ਰ ਪਟੇਲ ਨੇ ਠੋਕਤਾ। ਹੁਣ ਰਹਿੰਦੀ ਖੁੰਦੀ ਇਹਨਾਂ ਦੀ ਰੇਲ ਜਿਹੜੀ ਹੈ ਪਾਕਿਸਤਾਨ ਨੇ ਵੀ ਬਣਾਉਣੀ ਹੈ ਜੇ। ਇਹ ਪਾਕਿਸਤਾਨੀ ਅਜੇ ਇਹਨਾਂ ਨੂੰ ਭਰਾ ਕਹਿੰਦੇ ਨੇ ਆਪਣੇ, ਉਹ ਭਰਾ ਭਰਾ ਨੂੰ ਪੇਲ ਦਿੰਦੇ ਹੁੰਦੇ ਨੇ, ਕੋਈ ਚੱਕਰ ਨਹੀਂ, ਅਤੇ ਇਹਦੇ ਵਿੱਚ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਦੋਸਤੋ, ਇਹ ਕੱਲ੍ਹ ਦਾ ਮੈਚ ਬਹੁਤ ਆਲਾ ਦਰਜੇ ਦਾ ਸੀ, ਸ਼ਾਨਦਾਰ ਸੀ। ਬੇਸ਼ੱਕ ਸਕੋਰ ਛੋਟਾ ਸੀ, ਇਹ ਪਿੱਚ ਦੀ ਹੀ ਸਮਝ ਨਹੀਂ ਆਈ। ਇੱਥੇ ਸਪਿਨਰ ਸਪਿਨਰਸ ਨੂੰ ਵੀ ਮਦਦ ਮਿਲ ਰਹੀ ਸੀ, ਇੱਥੇ ਫਾਸਟ ਬੋਲਰਸ ਨੂੰ ਵੀ ਮਿਲ ਰਹੀ ਸੀ। ਬਾਲ ਕੋਈ ਕੋਈ ਬਾਲ ਘੁੰਮ ਵੀ ਰਹੀ ਸੀ, ਕੋਈ ਨਹੀਂ ਸੀ ਘੁੰਮ ਰਹੀ, ਕੋਈ ਬਾਊਂਸ ਵੀ ਕਰ ਰਹੀ ਸੀ, ਕੋਈ ਬਾਲ ਸਿੱਧੀ ਜਾ ਰਹੀ ਸੀ। ਪਿੱਚ ਬਈ ਇਹੋ ਜਿਹੀ ਹੈ, ਕਿਸੇ ਨੂੰ ਵੀ ਨਿਰਾਸ਼ ਨਹੀਂ ਕਰਦੀ। ਇੱਥੇ ਵਧੀਆ ਕਲਾਸੀਕਲ ਬੰਦਾ ਬੱਲੇਬਾਜ਼ ਰੁਕ ਕੇ ਜਿਹੜਾ ਟਿਕ ਕੇ ਖੇਡੂ ਉਹੀ ਵਧੀਆ ਰਨ ਬਣਾਊਗਾ, ਨਹੀਂ ਤੇ ਇੱਥੇ ਆਊਟ ਹੋ ਜਾਊਗਾ। ਕੋਈ ਪਤਾ ਨਹੀਂ ਕਿਹੜੀ ਬਾਲ ਕਦੋਂ ਕੀ ਹੋ ਜਾਣਾ। ਸੋ ਸਭ ਨੂੰ ਮਦਦ ਸੀ, ਸਪਾਟ ਬਿਲਕੁਲ ਐਨ ਰੜੇ ਮੋਟ ਸੀਗੀ, ਬਿਲਕੁਲ ਰਗੜੀ ਹੋਈ ਸੀਗੀ ਪਿੱਚ, ਐ ਧਰ ਕੇ ਰਗੜੀ ਹੋਈ ਸੀ ਅਗਲਿਆਂ ਨੇ, ਤੇ ਅਗਲਿਆਂ ਨੇ ਵੀ ਉੱਤੋਂ ਰਗੜਤੀ ਇਹਨਾਂ ਦੀ ਬੰਗਲਾਦੇਸ਼ੀਆਂ ਦੀ। ਤੇ ਹੁਣ ਬੰਗਲਾਦੇਸ਼ ਜਿਹੜਾ ਜੇ ਪਾਕਿਸਤਾਨ ਤੋਂ ਹੋ ਗਿਆ ਤੇ ਛੇਤੀ ਰਵਾਨਗੀ ਹੋ ਜੂਗੀ। ਉਧਰੋਂ ਨਿਊਜ਼ੀਲੈਂਡ ਨੇ ਪਾਕਿਸਤਾਨ ਨੂੰ ਪੇਲਿਆ ਸੀਗਾ, ਭਾਰਤ ਨੇ ਬੰਗਲਾਦੇਸ਼ ਨੂੰ ਪੇਲਤਾ, ਆਪਣੇ ਦੋ ਦੋ ਅੰਕ ਲੈ ਕੇ ਇਹ ਹੁਣ ਅੱਗੇ ਨੇ। ਤੇ ਜੇ ਜਿਹੜਾ ਹੁਣ ਬੰਗਲਾਦੇਸ਼ ਦੀ ਤੇ ਪਾਕਿਸਤਾਨ ਦੀ ਟੱਕਰ ਹੈ, ਜਿਹੜਾ ਉਹਨਾਂ ਚੋਂ ਹਾਰ ਗਿਆ ਉਹ ਰੇਸ ਚੋਂ ਬਾਹਰ ਗਿਆ ਸਮਝ ਲਓ ਪੂਰੀ ਤਰ੍ਹਾਂ, ਤੇ ਜਿਹੜਾ ਰਹਿ ਗਿਆ ਉਹ ਭਾਰਤ ਨਾਲ ਟੱਕਰ ਲਊਗਾ ਜਦੋਂ, ਉਦੋਂ ਬਾਹਰ ਹੋ ਜਾਊਗਾ। ਅਜੇ ਭਾਰਤ ਦੀ ਟੱਕਰ ਨਿਊਜ਼ੀਲੈਂਡ ਨਾਲ ਹੋਣੀ ਹੈ। ਨਿਊਜ਼ੀਲੈਂਡ ਇੱਕ ਤੱਕੜੀ ਟੀਮ ਹੈ, ਜ਼ਬਰਦਸਤ ਮੈਚ ਹੋਊਗਾ। ਇਸ ਕੱਪ ਦੀ ਭਾਰਤ ਤੇ ਨਿਊਜ਼ੀਲੈਂਡ ਦਾਅਵੇਦਾਰ ਨੇ, ਜਾਂ ਉਧਰੋਂ ਇੰਗਲੈਂਡ, ਠੀਕ ਹੈ। ਸੈਮੀ ਫਾਈਨਲ ਦਾ ਅੰਕੜਾ ਦੱਸੂਗਾ ਵੀ ਕਿਹੜਾ ਫਾਈਨਲ 'ਚ ਜਾਂਦਾ ਔਰ ਫਾਈਨਲ ਫਿਰ ਕਿਹੜਾ ਜਿੱਤਦਾ। ਬਾਕੀ ਆਸਟ੍ਰੇਲੀਆ ਇਸ ਰੇਸ 'ਚੋਂ ਬਾਹਰ ਹੈ, ਮੇਰੀ ਸਮਝ ਬੁਰਾ ਨਾ ਮੰਨਿਓ, ਪਾਕਿਸਤਾਨ ਵੀ ਬਾਹਰ ਹੈ ਤੇ ਬੰਗਲਾਦੇਸ਼ ਤਾਂ ਪਹਿਲੇ ਦੌਰ 'ਚੋਂ ਹੀ ਬਾਹਰ ਹੈ। ਸੋ ਇਹਦੇ ਨਾਲ ਅਫਗਾਨਿਸਤਾਨ ਥੋੜ੍ਹੀ ਜਿਹੀ ਟੱਕਰ ਦਊਗਾ, ਉਹ ਵੀ ਅੰਤਿਮ ਚਾਰ 'ਚ ਆ ਸਕਦਾ, ਜਾਂ ਸਾਊਥ ਅਫਰੀਕਾ ਵੀ, ਉਹ ਦੋਨਾਂ ਦਾ ਬੈਲੈਂਸ ਉਧਰੋਂ ਦੱਸੂਗਾ। ਸੋ ਦੋਸਤੋ ਇਹ ਜਿਹੜਾ ਸੀਗਾ ਕੱਲ੍ਹ ਦਾ ਮੈਚ, ਇਹਦਾ ਰਿਵਿਊ ਕੀਤਾ। ਜੇ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਬੱਲੇ ਬੱਲੇ ਵਲੋਗ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਤਾਂ ਕਿ ਅੱਜ ਦੇ ਮੈਚ ਦਾ ਕੱਲ੍ਹ ਨੂੰ ਸਭ ਤੋਂ ਪਹਿਲਾਂ ਜਿਹੜਾ ਮੈਂ ਰਿਵਿਊ ਪਾਵਾਂ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਮੋਬਾਈਲ ਵਿੱਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।